ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਬੱਸਾਂ ਜਿਹੜੀਆਂ ਨਾਨਕ ਝੀਰਾ ਸਾਹਿਬ ਚੱਲੀਆਂ ਨੇ ਤੇ ਆਪਣੀ ਵੀ ਤਿਆਰੀ ਹੈ। ਦੀਪੇ ਹੁਣੀ ਖੜੇ ਨੇ ਤੇ ਆਪਣੀ ਫੁੱਲ ਤਿਆਰੀ ਆ ਨਾਨਕ ਝੀਰਾ ਸਾਹਿਬ ਜਾਣ ਦੀ। ਆਹ ਬੱਸ ਤੇ ਆਪਾਂ ਜਾਣਾ ਹੈ। ਅੱਜ ਪੰਜਵਾਂ ਦਿਨ ਆ ਯਾਤਰਾ ਦਾ ਤੇ ਅੱਜ ਚੌਥੀ ਸਟੇਟ ਪਾਰ ਕਰਨ ਲੱਗੇ ਆਪਾਂ। ਤਾਮਿਲਨਾਡੂ ਨੂੰ ਜਾਵਾਂਗੇ ਜੀ। ਤਾਮਿਲਨਾਡੂ ਚ ਨਾਨਕ ਝੀਰਾ ਜੀ, ਤੇ ਬਾਕੀ ਵੀਡੀਓ ਆਪਾਂ ਉੱਥੇ ਜਾ ਕੇ ਪਾਵਾਂਗੇ ਜੀ। ਆਪਾਂ ਚੱਲਦੇ ਆਂ ਬੱਸ ਵੱਲ ਨੂੰ, ਆਜੋ। MH 26 CH 0। ਦੀਪੇ, ਫੁੱਲ ਤਿਆਰੀ ਆ ਫਿਰ? ਡਰਦਾ ਤਾਂ ਨਹੀਂ? ਮੋੜ ਘੋੜ ਆਉਣਗੇ, ਚੜਾਈ ਬਹੁਤ ਆ।
ਕੋਈ ਨੀ।